ਜੀ।
ਜੀ ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਕਾਹਦੇ?
ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਮਕਸਦ ਨੂੰ ਲੈ ਕੇ?
ਬੜਾ ਸੈਂਸਿਟਿਵ ਜਿਹਾ ਕ੍ਰਾਈਮ ਆ ਜੀ ਇਹ, ਕਿਉਂਕਿ ਲੋਕ ਤਾਂ ਘਰ ਦੇ ਬਾਹਰ ਗੱਡੀਆਂ ਖੜ੍ਹੀਆਂ ਕਰ ਦਿੰਦੇ ਨੇ ਕਿ ਵੀ ਬੜੀਆਂ ਹੁੰਦੀਆਂ ਨੇ। 19-20 ਜੂਨ ਦੀ ਗੱਲ ਹੈਗੀ ਹੈ, ਰਾਤ ਨੂੰ ਕੋਈ 1:30 2, 2:30, 3 ਵਜੇ, 1:30 2 ਵਜੇ ਦੇ ਨੇੜੇ ਤੇੜੇ ਤਿੰਨ ਨਾਮਲੂਮ ਬੰਦੇ ਆਉਂਦੇ ਆ ਮੋਟਰਸਾਈਕਲ 'ਤੇ। ਉਹਨਾਂ ਨੇ ਮਰੂਤੀ ਨੂੰ ਅੱਗ ਲਾਤੀ। ਉਹ ਕੁਦਰਤੀ ਜਦੋਂ ਮੌਕੇ ਤੋਂ ਭੱਜਣ ਲੱਗੇ, ਉਹਨੂੰ ਕਿਸੇ ਬੰਦੇ ਨੇ ਪਛਾਣ ਲਿਆ ਤਿੰਨਾਂ ਚੋਂ, ਤਿੰਨਾਂ ਨੂੰ ਜਾਂ ਤਿੰਨਾਂ ਚੋਂ ਇੱਕ ਨੂੰ। ਉਹ ਤੋਂ ਬਾਅਦ ਜਦੋਂ ਅਸੀਂ ਉਹ ਤੋਂ ਬਾਅਦ ਅਸੀਂ ਉਹ ਪਹਿਲਾਂ ਅਸੀਂ DDR ਪਾਈ ਸੀ ਇਸ ਗੱਲ ਦੀ, ਸਾਨੂੰ ਵੀ ਨਹੀਂ ਸੀ ਇਸ ਗੱਲ ਦਾ ਸ਼ੱਕ ਕਿ ਵੀ ਕੋਈ ਅੱਗ ਲਾ ਗਿਆ ਹੋਊਗਾ। ਜਦੋਂ ਅਸੀਂ CCTV ਕੈਮਰੇ ਦੇਖੇ, ਸਾਨੂੰ ਵੀ ਕਲੈਰਿਟੀ ਹੋ ਗਈ ਵੀ ਅੱਗ ਲਾਈ ਗਈ ਆ, ਲੱਗੀ ਨਹੀਂ ਹੈਗੀ। ਅਸੀਂ ਇਹਦੀ FIR number ਦਰਜ ਕੀਤਾ 141। ਫਿਰ ਉਹ ਤੋਂ ਬਾਅਦ ਅਸੀਂ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਅਸੀਂ ਸਭ ਤੋਂ ਪਹਿਲਾਂ ਸਾਨੂੰ ਪਤਾ ਲੱਗ ਗਿਆ ਕਿ ਵੀ ਇਹਨਾਂ ਦਾ ਜਵਾਈ ਆ ਤਰੁਣ ਕੁਮਾਰ, ਉਹਦੀ 2 ਸਾਲ ਪਹਿਲਾਂ ਨਾਰਾਜ਼ਗੀ ਹੋ ਗਈ ਸੀ ਘਰ ਦੇ ਨਾਲ। ਉਹ ਅਸੀਂ ਰਾਊਂਡ ਅਪ ਕਰ ਲਿਆ। ਜਦੋਂ ਲਿਆ ਕੇ ਉਹਨੂੰ ਮੌਕੇ 'ਤੇ ਪੁੱਛਗਿੱਛ ਕੀਤੀ, ਪਹਿਲਾਂ ਤਾਂ ਮੁੱਕਰਦਾ ਸੀ ਜੀ ਮੈਂ ਕੁਛ ਨਹੀਂ ਕੀਤਾ, ਮੈਂ ਤਾਂ ਦਿੱਲੀ ਰਹਿੰਦਾ ਜਾਂ ਮੇਰਾ ਤਾਂ ਤਾਲੁਕ ਨਹੀਂ ਇਸ ਗੱਲ ਨਾਲ ਕੋਈ। ਜਦੋਂ ਅਸੀਂ ਉਹਨੂੰ ਰਾਊਂਡ ਅਪ ਕਰਕੇ ਉਹਨੂੰ ਮੌਕੇ 'ਤੇ ਲੈ ਕੇ ਆਂਦਾ, ਉਹਨੇ ਆ ਕੇ ਮੰਨ ਗਿਆ ਵੀ ਇਹ ਜੁਰਮ ਮੇਰੇ ਵੱਲੋਂ ਕੀਤਾ ਗਿਆ। ਹੋਇਆ ਕੀ ਸੀ, ਘਰ ਦੀ ਨਾਰਾਜ਼ਗੀ ਕਿ ਵੀ ਇਹ ਪੈਸੇ ਕਮਾਈ ਜਾਂਦੇ ਆ, ਮੈਂ ਇਹਨਾਂ ਦਾ ਜਵਾਈ ਆ, ਮੈਨੂੰ ਦਿੰਦੇ ਕੱਖ ਨਹੀਂ ਹੈਗੇ। ਇਹੋ ਜਿਹੀਆਂ ਮਾੜੀਆਂ ਮੋਟੀਆਂ ਪਰਿਵਾਰਕ ਨਾਰਾਜ਼ਗੀਆਂ ਸੀਗੀਆਂ। ਉਹਦੇ ਚੱਲਦੇ ਉਹਨੇ ਗੱਡੀ ਨੂੰ ਅੱਗ ਲਾਤੀ। ਗੱਡੀ ਟੋਟਲ ਫੂਕ ਕੇ 100% ਡੈਮੇਜ ਹੋ ਗਈ। ਉਹਦੀ ਅਸੀਂ ਅਰੈਸਟ ਪਾਤੀ ਆ। ਦੋ ਜਣੇ ਹੋਰ ਨੇ, ਉਹ ਥੋੜ੍ਹੇ ਕੁਝ ਨਾਮ ਕੱਚੇ ਪੱਕੇ ਨਾਂ ਨੇ, ਅਸੀਂ ਉਹਨੂੰ ਪਹਿਲਾਂ ਨਾਂ ਕਲੀਅਰ ਕਰ ਲਈਏ, ਤੁਹਾਡੇ ਉਹ ਵੀ ਧਿਆਨ 'ਚ ਲਿਆ ਦਾਂਗੇ। ਸਾਡੇ ਧਿਆਨ 'ਚ ਹੈਗੇ ਉਹ ਕੌਣ ਨੇ।
ਪੰਡਤ ਗੈਂਗ ਨੇ ਕਿਉਂ ਕਿਹਾ?
ਪੰਡਤ ਗੈਂਗ ਡਰਾਉਣ ਵਾਸਤੇ।
ਪੰਡਤ ਗੈਂਗ ਨਾਲ ਕੋਈ ਲਿੰਕ ਹੈਗਾ?
ਨਹੀਂ, ਲਿੰਕ ਹਾਲ ਤੱਕ ਤਾਂ ਸਾਹਮਣੇ ਆਇਆ ਨਹੀਂ ਆ। ਇਹ ਤਾਂ ਲੇਬਰ ਮੈਨ ਆ, ਇਹਦਾ ਉਹਨਾਂ ਕੀ ਲਿੰਕ ਹੋਣਾ ਆ?
ਕੋਈ ਕਹਿੰਦੇ ਪੈਸੇ ਦੀ ਮੰਗ ਮੁੰਗ?
ਹਾਂਜੀ, 50,000 ਦੀ ਮੰਗ ਕੀਤੀ ਸੀ ਜੀ।
ਪੈਸੇ ਦੀ ਮੰਗ ਮੁੰਗ ਵੀ? ਅੱਛਾ ਜੀ।
ਆਪ ਤਾਂ ਇਹ 150 ਰੁਪਏ 'ਚ ਕੰਮ ਕਰਦਾ ਹੈ ਰੋਜ਼ ਦੇ।
ਅੱਛਾ ਜੀ।
ਕਮਲ ਪੈਕਿੰਗ ਦਾ ਕੰਮ ਕਰਦਾ ਜੀ ਦਿੱਲੀ ਇਹ।
ਕੋਈ ਸੀਸੀਟੀਵੀ ਵੀ ਆਈ ਸਾਰੀ ਵਾਰਦਾਤ?
ਹਾਂ, CCTV ਸਾਡੇ ਕੋਲ ਹੈਗੀ ਆ ਜੀ। ਅਸੀਂ ਉਹ ਸਾਡੇ ਕੋਲ CCTV on file ਹੈਗੀ ਆ। ਤਿੰਨ ਜਾਣੇ ਔਨ ਮੋਟਰਸਾਈਕਲ ਲੈ ਕੇ ਆਏ ਆ, ਉੱਥੇ ਅੱਗ ਲਾ ਕੇ ਜਦੋਂ ਨਿਕਲਿਆ ਤੁਰੇ ਆ, ਉੱਥੇ ਪਛਾਣੇ ਗਏ ਇਹ ਸਾਡੇ ਗਵਾਹ ਰਾਹੀਂ। ਉਹਦੀ ਗਵਾਹੀ ਸਾਡੇ ਕੋਲ ਫਾਈਲ ਤੇ ਹੈਗੀ ਆ ਔਰ ਡੈਫੀਨੇਟ ਕੇਸ ਇਹ ਸਜ਼ਾ ਹੋਊਗਾ।
ਸਰ, ਇਹ ਪਹਿਲਾਂ ਵੀ ਕੋਈ ਇਹਦੇ ਤੇ ਹੈਗਾ ਇਸ ਤਰ੍ਹਾਂ ਦਾ?
ਨਹੀਂ, ਇਹਦੇ ਪਹਿਲਾਂ ਕੋਈ ਪਰਚਾ ਨਹੀਂ ਗਿਆ, ਕਿਉਂਕਿ ਇਹਦਾ ਫੈਮਿਲੀ ਡਿਸਪਿਊਟ ਟਾਈਪ ਗੱਲ ਹੈਗੀ ਆ ਕਿ ਜਿਵੇਂ ਉਹਨੇ ਦੇਖਿਆ ਵੀ ਮੈਂ ਇਹਦੀ ਲੜਕੀ ਨਾਲ ਵਿਆਹਿਆ, ਮੈਨੂੰ ਦਿੰਦੇ ਕੱਖ ਨਹੀਂ ਹੈਗੇ।
ਗ੍ਰਿਫਤਾਰ ਕਿੱਥੋਂ ਕੀਤਾ?
ਗ੍ਰਿਫਤਾਰ ਇਹਨੂੰ 2.5 ਨੰਬਰ ਏਰੀਏ 'ਚ ਕੀਤਾ ਗਿਆ ਜੀ,
ਕਿੱਥੋਂ ਦਾ?
ਦੁਸਹਿਰਾ ਗਰਾਊਂਡ ਦੇ ਕੋਲੋਂ ਜੀ।
ਸਰ, ਇਹਦੇ ਕੋਲੋਂ ਕੁਝ ਇਸ ਤਰ੍ਹਾਂ ਦਾ ਬਰਾਮਦ ਹੋਇਆ ਕੁਝ?
ਨਹੀਂ ਜੀ, ਲੋੜ ਨਹੀਂ ਹੈਗੀ। ਮੋਟਰਸਾਈਕਲ ਬਰਾਮਦ ਹੋ ਗਿਆ ਜੀ, ਮੋਬਾਈਲ ਬਰਾਮਦ ਹੋ ਗਿਆ ਜੀ ਇਹਦੇ ਕੋਲੋਂ।
ਮੋਬਾਈਲ
ਦੇਖੋ, ਮੇਨ ਗੱਲ ਕੀ ਆ, ਇਹ ਕਿਸੇ ਗੱਲੋਂ ਮੁੱਕਰ ਨਹੀਂ ਸਕਦਾ।
ਬੇਸਿਕਲੀ ਦਿੱਲੀ ਰਹਿਣ ਵਾਲਾ ਬੰਦਾ ਰਾਤ ਨੂੰ 1:30 ਵਜੇ ਉਸ ਵੇਲੇ ਉੱਥੇ ਉਹਦੀ ਮੌਜੂਦਗੀ ਹੋਵੇ, ਉਹ ਕਿਵੇਂ ਕਹਿ ਦੂਗਾ ਮੈਂ ਉੱਥੇ ਮੌਜੂਦ ਨਹੀਂ ਹੈਗਾ? ਉਹ ਉੱਥੇ ਪਛਾਣਿਆ ਗਿਆ ਜੀ ਮੈਂ ਉੱਥੇ ਮੌਜੂਦ ਸੀਗਾ।
ਉਹਦੀ ਕੁੜੀ ਦਾ ਕੋਈ ਰੋਲ ਹੈਗਾ ਜੀ?
ਸਰ, ਇਹ ਜਿਹੜੀ
ਜਿਹੜੀ ਗੀਤਾਂਜਲੀ ਹੈਗੀ ਆ,
ਨਹੀਂ, ਕੁੜੀ ਉਹ ਨਹੀਂ, ਉਹ ਤਾਂ ਇਨੋਸੈਂਟ ਆ ਵਿਚਾਰੀ, ਉਹ ਤਾਂ ਉਸ ਘਰ ਦੀ ਧੀ ਹੈਗੀ ਆ, ਉਹਦਾ ਕੋਈ ਰੋਲ ਨਹੀਂ ਹੈਗਾ।
ਘਰ ਵਾਲੀ ਤੇ ਵੀ ਸੀ ਨਾ ਤਰੁਣ ਧਵਨ ਦੀ, ਤਰੁਣ ਦੀ।
ਫਿਰ ਕਿਹੜੀ ਗੱਲ ਆ ਜੀ, ਜੁਰਮ ਤਾਂ ਬੰਦੇ ਨੇ ਕੀਤਾ ਨਾ।
ਕਿੰਨੀ ਦੇਰ ਤੋਂ ਇਹ ਪਲੈਨਿੰਗ ਚੱਲ ਰਹੀ ਸੀ ਕਿ ਗੱਡੀ ਨੂੰ ਅੱਗ ਲਾਣੀ ਆ ਜਾਂ ਫਿਰੌਤੀ ਮੰਗਣੀ ਆ?
ਇਹਨਾਂ 10-15 ਦਿਨ ਦੇ ਮਨ ਵਿੱਚ, ਇਹਦੇ ਮਨ 'ਚ ਸੀ ਕਿ ਵੀ ਮੈਨੂੰ ਇਹ ਕੁਝ ਕਮੋਡੇਟ ਨਹੀਂ ਕਰ ਰਹੇ। ਦੇਖੋ, ਘਰੋਂ ਥੋੜ੍ਹੀ ਜਿਹੀ ਗਰੀਬੀ ਸੀਗੀ, ਰੋਟੀ ਦੇ ਲਾਲੇ ਪਏ ਹੋਏ ਸੀਗੇ, ਬੰਦਾ ਫਿਰ ਕੋਈ ਨਾ ਕੋਈ ਮਾੜਾ ਕੰਮ ਸੋਚਦਾ ਆ।
ਤੇ ਸਰ, ਇਹਨੇ ਕਾਲ ਕਿਹਨੇ ਕੀਤੀ ਸੀ ਜਿਹਨੂੰ ਫੜ ਲਿਆ? ਇਹਨੇ ਫੋਨ ਕੀਤਾ ਸੀ 50,000 ਲਈ ਜੇ ਇਹਦੇ ਨਾਲ ਜਿਹੜੇ ਦੋ ਬੰਦੇ ਸੀ ਉਹਨਾਂ ਨੇ ਕੀਤਾ ਸੀ?
ਇਹਨਾਂ ਨੇ ਕੀਤਾ ਸੀ, ਇਹਨੇ ਕੀਤਾ ਜਾਂ ਕਰਾਇਆ ਆਪਦੇ ਸਹੁਰੇ ਨੂੰ।
ਅੱਛਾ ਜੀ, ਤੇ ਕਿਹਾ ਕੀ ਇਹਨਾਂ ਨੇ ਫੋਨ ਤੇ?
ਸਰ, 5 ਲੱਖ ਦਾ ਕੀਤਾ ਸੀਗਾ,
ਇਹਨੇ ਉਹੀ ਕਿਹਾ ਕਿ ਮੈਂ ਪੰਡਤ ਗੈਂਗ ਦਾ ਹੈਗਾ, ਮੈਨੂੰ 5 ਲੱਖ ਰੁਪਈਆ ਦੇ ਦੇ, ਨਹੀਂ ਤੇ ਮੈਂ ਆਇਆ।
5 ਲੱਖ ਰੁਪਇਆ।
ਉਹ ਸਾਰੀ ਫੇਕ ਗੱਲ ਆ ਜੀ, ਉਹ 'ਚ ਕੋਈ ਸੱਚਾਈ ਨਹੀਂ ਹੈਗੀ।
ਠੀਕ ਹੈ। ਤੇ ਸਰ, ਇਹਨੇ ਪੰਡਿਤ ਗੈਂਗ ਦਾ ਨਾਮ ਹੀ ਕਿਉਂ ਲਿੱਤਾ, ਕਾਰਨ?
ਹਾਂ ਹਾਂ, ਇਹਦੇ ਹੋਰ 50 ਗੈਂਗ ਨੇ, ਜਿਹਦਾ ਮਰਜ਼ੀ ਨਾਂ ਲੈ ਦਿਓ ਜੀ।
ਨਹੀਂ, ਜਿੱਦਾਂ
ਜਿਹੜਾ ਬੰਦਾ ਜਗਬਾਣੀ ਪੜ੍ਹਦਾ ਹੈ, ਹੋਰ ਵੀ 20 ਅਖਬਾਰ ਪੜ੍ਹਦਾ ਆ, ਉਹਨਾਂ ਚੋਂ ਨਾਂ ਮਿਲ ਹੀ ਜਾਂਦੇ, ਜਿੰਨੇ ਮਰਜ਼ੀ ਨਾਂ ਲੱਭ ਲਓ।
ਅੱਛਾ, ਅਖਬਾਰਾਂ 'ਚੋਂ ਦੇਖ ਕੇ ਨਾਮ ਲਿੱਤੇ ਉਹਨੇ।
ਮੈਂ ਕਿਹਾ ਜੀ, ਤੁਹਾਨੂੰ ਵੀ 50 ਨਾਂ ਪਤਾ ਹੋਣੇ, ਮੈਨੂੰ ਵੀ ਨਾਂ ਪਤਾ ਹੋਣੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਸਰ, ਕਿਹੜੀ ਕਿਹੜੀ ਧਾਰਾ ਲੱਗੀ ਸਰ ਇੱਥੇ?
ਇਹ ਤਾਂ ਕੋਈ ਗੱਲ ਨਹੀਂ ਹੈਗੀ, ਨਾਂ ਲੈਣ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ।
ਅੱਛਾ ਜੀ।
ਇੱਥੇ ਕਿਹੜੀ ਕਿਹੜੀ ਧਾਰਾ ਲੱਗੀ ਹੈ ਸਰ ਜਿਹੜੀ?
ਇਹਦੇ ਮੇਨ ਦਾ 436 ਬੜੀ ਵੱਡੀ ਧਾਰਾ ਜੀ, ਸੈਸ਼ਨ ਕਮੇਟ ਹੈ ਜੋ ਉਮਰ ਕੈਦ ਆ, ਇਹੀ ਨਹੀਂ ਭੁਗਤੀ ਜਾਣੀ ਇਹ ਤੋਂ।
ਇਹ 50,000 ਕਿ 5 ਲੱਖ?
5 ਲੱਖ ਰੁਪਈਆ, 5 ਲੱਖ ਦੀ ਡਿਮਾਂਡ ਆ।
5 ਲੱਖ ਦੀ ਡਿਮਾਂਡ ਕੀਤੀ ਸੀ।
ਤੇ ਉਹਨਾਂ ਨੇ ਕੋਈ ਪੈਸੇ ਦਿੱਤੇ ਵੀ ਹੈ ਇਹਨਾਂ ਨੂੰ?
ਨਾ ਨਾ, ਕੁਛ ਵੀ ਨਹੀਂ ਹੈਗਾ।
ਮਤਲਬ ਕਾਲ ਕਦੋਂ ਆਈ ਤੇ ਅੱਗ ਕਦੋਂ ਲਾਈ, ਉਸੇ ਦਿਨ ਹੀ ਹੋ ਗਿਆ ਸਾਰਾ?
ਅੱਗ ਪਹਿਲਾਂ ਲਾਈ ਆ, ਕਾਲ ਬਾਅਦ 'ਚ ਕੀਤੀ ਆ।
ਕਾਲ ਬਾਅਦ ਚੋਂ ਕੀਤੀ ਹੈ। ਕਿੰਨੇ ਕਿੰਨ
ਅੱਗ ਕਿਹੜੀ ਚੀਜ਼ ਨਾਲ ਲਾਈ ਜੀ ਗੱਡੀ 'ਚ?
ਹਾਂਜੀ,
ਗੱਡੀ ਨੂੰ ਅੱਗ ਜਿਹੜੀ ਲਾਈ ਪੈਟਰੋਲ।
ਉਹ ਲਾਈ ਆ ਜੀ ਪੈਟਰੋਲ ਨਾਲ 19-20 ਦੀ ਰਾਤ ਨੂੰ,
ਤੇ ਗੱਡੀ ਕਿਹੜੀ ਸੀਗੀ ਜੀ?
ਮਰੂਤੀ ਐਕਸਲ।
ਠੀਕ ਹੈ ਜੀ।
ਬਸ ਨਿਬੜ ਗਿਆ।